ਹਨੇ ਸੋ ਸਾਝ ਸੁਭਾਏ ਦਰਸ਼ਨ ਪਰਸ ਆ ਗੁਰੂ ਕੈ ਜਨਮ ਮਰਨ ਦੁਖ ਜਾਇ ਹੋਵਾ ਸਿਫਤ ਖਸਮ ਦੀ ਨੂਰ ਅਰ ਸੋਹ ਕੁਰ ਸੋਹ ਝਟੀ ਆ ਤੁਦ ਡਟੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀ ਆ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾ ਦਾ ਹੈ ਸਾਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾਹੂ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾ ਦਾ ਹੈ ਸਾਹੋ ਦੇਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਰਾਹਿਬ ਜੀ ਰਾਗ ਤਨਾ ਸ੍ਰੀ ਮਹੱਲਾ ਤੀਜਾ ਘਰ ਚੌਥਾ ਏ ਓੰਕਾਰ ਸਤਿਗੁਰ ਪ੍ਰਸਾਦਿ ਹਮ ਭੀਖ ਕਾ ਪੇਖਾਰੀ ਤੇਰੇ ਤੂ ਨਿਦਪਤ ਹੈ ਦਾਤਾ ਹੋ ਹੋ ਦੇ ਆਲ ਨਾਮ ਦੇ ਹੋ ਮੰਗਤ ਜਨ ਕਾਉ ਸਦਾ ਰਹੋ ਰੰਗੇ ਰੱਤਾ ਹਮ ਪੇਖ ਕ ਪੇਖਾਰੀ ਤੇਰੇ ਤੂੰ ਨਿਜ ਪਤ ਤੁਹਾਇ ਦਾਤਾ ਹੋ ਹੋ ਦਇਆਲ ਨਾਮ ਦੇ ਹੋ ਮੰਗਤ ਜਾਨ ਕਉ ਸਦਾ ਰਹ ਰੰਗੇ ਦਾਤ ਹੋ ਬਲਿਹਾਰ ਜਾਓ ਸਾਚੇ ਤੇਰੇ ਨਾਮ ਵਿਤਹਾ ਕਾਰਣ ਕਾਰ ਸਬਨਾਕ ਏਕੋ ਅਵਰ ਨ ਦੂਜਾ ਕੋਈ ਰਹਾ ਬਹੁਤੇ ਫੇਰ ਪਾਏ ਕਿਰਪਨ ਕੋ ਆਬ ਕੇਸ਼ ਕਿਰਪਾ ਕੀ ਜੋ ਦਰਸਨ ਦੇਹੁ ਆਪੋ ਨਾ ਅਸੀ ਬਖਸ ਕਰੀ ਜਾ ਪਨਤ ਨਾਨਕ ਭਰਮ ਪਟ ਖੂਲੀ ਗੁਰ ਪਰ ਸਾਦੀ ਜਾਨੀਆਂ ਸੱਚੀ ਲੇਵ ਲੱਗੀ ਹੈ ਪੀਤੇ ਸਤ ਗੁਰ ਸਿਉ ਮਾਨ ਮਾਨਿਆ නත නනක පරම පටखුලේ ගोරපරසදධ ජන්න सචी लेව ලगගහ පිතරसा ਤੇ ਗੁਰ ਸੋ ਮਨ ਮਾਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਗ ਤਨਾਸਰੀ ਮਹੱਲਾ ਤੀਜਾ ਘਰ ਚੌਥਾ ਇੱਕ ਓ ਅੰਕਾਰ ਸਤਿ ਗੁਰ ਪ੍ਰਸਾਦ ਹਮ ਭੀਖਕ ਪੇਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ ਹੋ ਹੋ ਤੇ ਆਲ ਨਾਮ ਦੇਹ ਮੰਗਤ ਜਨ ਕਾਉ ਸਦਾ ਰਹੋ ਰੰਗੇ ਰਤਾ